ਸਰ, ਇਹ ਕੀ ਮਾਮਲਾ ਜਿਹੜਾ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ ਜੀ?
ਅੱਜ ਜਿੱਦਾਂ ਕਿ ਮਾਨਯੋਗ ਸੀਪੀ ਸਾਹਿਬ ਦੀ ਹਦਾਇਤ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਇੱਕ ਸਪੈਸ਼ਲ ਮੁਹਿੰਮ ਚੱਲ ਰਹੀ ਹੈ, ਜਿਹਦੇ ਵਿੱਚ ਰੋਡ ਸੇਫਟੀ ਤੇ ਟ੍ਰੈਫਿਕ ਨੂੰ ਧਿਆਨ 'ਚ ਰੱਖਦੇ ਹੋਏ ਪੂਰੇ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਸਵੇਰ ਤੋਂ ਹੀ ਨਾਕਾਬੰਦੀ ਕਰਕੇ ਚਲਾਨ ਕੀਤੇ ਜਾ ਰਹੇ ਨੇ। ਅੱਜ ਸਵੇਰ ਦੇ ਅਸੀਂ 50 ਤੋਂ ਜ਼ਿਆਦਾ ਈ ਚਲਾਨਿੰਗ ਮਸ਼ੀਨਾਂ ਰਾਹੀਂ ਚਲਾਨ ਕਰ ਚੁੱਕੇ ਹਾਂ। ਹੁਣ ਜਿਹੜੀ ਸਾਡੀ ਰਾਤ ਦੀ ਮੁਹਿੰਮ ਚੱਲ ਰਹੀ ਹੈ, ਇਹ ਸਪੈਸ਼ਲੀ ਫੋਕਸ ਹੈ ਡਰੰਕਨ ਡਰਾਈਵਿੰਗ ਦੇ ਉੱਤੇ ਕਿ ਜਿਹੜੇ ਵੀ ਦਾਰੂ ਪੀ ਕੇ ਰਾਤ ਨੂੰ ਗੱਡੀ ਜਾਂ ਮੋਟਰਸਾਈਕਲ ਚਲਾਉਂਦੇ ਆ, ਇਹ ਲੋਕਾਂ ਨੂੰ ਵੀ ਜਾਨ ਖਤਰੇ 'ਚ ਪਾਉਂਦੇ ਆ ਤੇ ਆਪਣੀ ਵੀ। ਇਹਨਾਂ ਤੇ ਸਪੈਸ਼ਲ ਫੋਕਸ ਕਰਦੇ ਹੋਏ ਮੈਕਸਿਮਮ ਗੱਡੀਆਂ ਤੇ ਮੋਟਰਸਾਈਕਲ ਰੋਕ ਕੇ ਇਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਐਲਕੋਮੀਟਰ ਤੇ ਇਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਹੈ ਤੇ ਜਿਹਦਾ ਵੀ ਡਰੰਕ ਜਿਹੜਾ ਵਾ 30 ਤੋਂ ਜ਼ਿਆਦਾ ਆ ਰਿਹਾ ਵਾ, ਉਹਦੇ ਚਲਾਨ ਕੀਤੇ ਜਾ ਰਹੇ ਨੇ।
ਸਰ, ਕੁੱਲ ਕਿੰਨੇ ਕੁ ਨਾਕੇ ਲੱਗੇ ਆ ਜੀ ਸ਼ਹਿਰ 'ਚ?
ਸਵੇਰੇ 20 ਤੋਂ 21 ਨਾਕੇ ਜਿਹੜੇ ਅਸੀਂ ਲਗਾਏ ਸੀਗੇ। ਉਸ ਤੋਂ ਬਾਅਦ ਐਸਐਚਓਜ਼ ਨੂੰ ਅਸੀਂ ਨਾਲ ਲੈ ਕੇ 14 ਸਟਰੋਂਗ ਨਾਕਾਬੰਦੀ ਸ਼ਾਮ ਦੀ ਮੁਹਿੰਮ 'ਚ ਕੀਤੀ ਸੀ। ਹੁਣ ਰਾਤ ਦੀ ਜਿਹੜੀ ਡਰੰਕ ਐਂਡ ਡਰਾਈਵਿੰਗ ਦੀ ਮੁਹਿੰਮ 'ਚ ਅਸੀਂ ਤਿੰਨ ਜਗ੍ਹਾ ਤੇ ਸ਼ਿਫਟਿੰਗ ਨਾਕਾਬੰਦੀ ਕਰ ਰਹੇ ਹਾਂ। ਅਸੀਂ ਹਰ 2 ਘੰਟੇ ਬਾਅਦ ਆਪਣੇ ਨਾਕਾ ਪੁਆਇੰਟ ਚੇਂਜ ਕਰਕੇ ਜਿਹੜੇ ਵੀ ਹੌਟਸਪੌਟਸ ਨੇ ਡਰੰਕ ਐਂਡ ਡਰਾਈਵਿੰਗ ਦੇ, ਉਹਨਾਂ ਨੂੰ ਟਾਰਗੇਟ ਕਰ ਰਹੇ ਹਾਂ।
ਸਰ, ਆਮ ਪਬਲਿਕ ਨੂੰ ਕੀ ਅਪੀਲ ਕਰੋਗੇ?
ਸਾਰਿਆਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਟ੍ਰੈਫਿਕ ਰੂਲਸ ਨੂੰ ਫੋਲੋ ਕਰੋ, ਡਰਿੰਕ ਕਰਕੇ ਡਰਾਈਵ ਨਾ ਕਰੋ ਤੇ ਬਾਕੀ ਸਾਰੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ ਤਾਂ ਕਿ ਆਪਣੀ ਤੇ ਬਾਕੀ ਲੋਕ